ਹੋਰ ਬਈ ਦੋਸਤੋ, ਕੀ ਹਾਲ ਚਾਲ? ਦਿਨ ਬਹੁਤ ਵਧੀਆ ਲੱਗਾ, ਧੁੱਪ ਲੱਗੀ ਪੂਰੀ। ਅੱਜ ਹੈ ਸ਼ਨੀਵਾਰ ਤੇ ਅੱਜ ਚੱਲੇ ਗੁਰੂ ਘਰ। ਦਿਨ ਬਹੁਤ ਵਧੀਆ ਲੱਗਾ, ਘੈਂਟ ਹੈ ਪੂਰਾ। ਸ਼ਨੀਵਾਰ ਹੈ। ਤੁਹਾਨੂੰ ਕਰਾਉਣੇ ਦਰਸ਼ਨ ਗੁਰੂ ਘਰ ਦੇ ਵੀ ਅੱਜ। ਹੁਣ ਚੱਲਦੇ ਹਾਂ, ਕਰਦੇ ਹਾਂ ਗੱਲਬਾਤ। ਜੀ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੀ ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਜੀ ਦੇ ਆਪਾਂ ਆਏ ਅੱਜ ਗੁਰੂ ਘਰ Gurudwara sahib. ਇਹ ਜੋ ਗੁਰਮਤਿ ਹਾਂਜੀ, ਦਮਦਮੀ ਟਕਸਾਲ ਦਾ ਗੁਰਮਤਿ ਖਾਲਸਾ ਅਕੈਡਮੀ।
ਟਕਸਾਲ, ਦਮਦਮੀ ਟਕਸਾਲ।
ਕਰਦੇ ਆਂ ਦਰਸ਼ਨ ਮੇਲੇ। ਆਹ ਗੱਡੀ ਤੇ ਆਏ ਆਪਾਂ, CRV Honda ਉਹਦੀ। ਜੋੜੇ ਲਾ ਲਈਏ, ਫਿਰ ਕਰਾਉਣੇ ਨੇ ਦਰਸ਼ਨ। ਆਪਾਂ ਆ ਗਏ ਅੰਦਰ, ਇੱਥੇ ਲਾਈ ਦੇ ਜੋੜੇ। ਇਹਦੀ ਐਂਟਰੈਂਸ ਹੈ, ਕਰਾਉਣੇ ਦਾ ਦਰਸ਼ਨ ਇੱਥੇ ਆ ਕੋਈ ਜੀ ਲਿਖਿਆ ਪਾ ਕੇ ਨਹੀਂ ਜਾਣਾ, ਇਹ ਚੀਜ਼ਾਂ ਪਾ ਕੇ ਮਨਾ। ਲੰਗਰਾਂ ਲੰਗਰਾਂ ਆਪਣੇ ਦਰਬਾਰ ਦੇ ਪੈਰ ਧੋਣੇ ਇੱਥੋਂ। ਆਹ ਟੂਟੀ। ਇਹ ਕੰਮ ਵਧੀਆ ਮੇਰਾ ਬਹੁਤ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਕਸਾਲੀ ਸਿੰਘ। ਸੰਤਾਂ ਦੀਆਂ ਫੋਟੋਆਂ। ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਵਾਹਿਗੁਰੂ।
ਜੋ ਹਰ ਭਾਵੈ ਭਗਤ, ਤਿਨਾ ਹਰ ਭਾਵੈ।
ਵਾਹਿਗੁਰੂ। ਟਕਸਾਲ ਦੇ ਸਿੰਘਾਂ ਦਾ ਪਹਿਰਾ, ਇਹ ਸਿੰਘ ਤੇ ਇਹ ਰਸੋਈ, ਲੰਗਰ ਹਾਲ ਹੈ। ਆਹ ਰਸੋਈ ਇੱਧਰ ਤੇ ਇਹ ਰਸੋਈ ਹੈ। ਬਹੁਤ ਵਧੀਆ ਆਨੰਦ ਆਇਆ ਜੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ। ਇਹ ਹੈ ਜੀ ਖੇਤਾਂ 'ਚ ਗੁਰਦੁਆਰਾ ਸਾਹਿਬ, ਫਾਰਮ ਆ ਜੀ ਇਹ ਸਾਰੇ, ਇਹ ਫਾਰਮ ਆ ਤੇ ਇਹ ਹੈ ਜੀ ਘਰ ਵੀ ਆ, ਫਾਰਮ ਵੀ ਆ। ਤੇ ਫਿਰ ਹੁਣ ਚੱਲਦੇ ਆ ਘਰੇ। ਬਹੁਤ ਵਧੀਆ ਲੱਗਾ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇ ਵੇਖਣ ਦੇ ਲਈ ਤੇ ਹੋਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਵੇਖਣ ਦੇ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।